ਕੀ ਕੀ ਲਿਖਿਆ ਉੱਥੇ?
ਉਹ ਹੈਗਾ ਪਨੀਰ ਰੋਲ ਲੰਗਰ ਲੱਗਾ ਸੀ ਉੱਥੇ ਉਹ।
ਪਨੀਰ ਰੋਲ ਲੰਗਰ।
ਲੰਗਰ।
ਟੋਫੇ ਵਰਤਾਉਂਦੇ ਨੇ।
ਵਾਹਿਗੁਰੂ ਜੀ, ਪਿੰਡ ਚੁੰਗਾ ਤੋਂ ਬੀਬੀ ਜਿਸ
ਹਾਂਜੀ, ਦੇਖੋ ਜੀ ਕਿੰਨਾ ਰੌਣਕ ਮੇਲਾ ਲੱਗਾ ਹੈ, ਕਿੰਨੀ ਸੰਗਤ ਆਈ ਹੋਈ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਪੌਵੜ ਸਾਹਿਬ ਦੇ ਕਿੰਨੀ ਕਿੰਨੀ ਸੰਗਤ ਆਈ ਹੈ।
ਜਨਮ ਸਥਾਨ ਤੇ। ਟੋਫੀਆਂ ਟੋਫੀਆਂ ਹੋ ਗਈਆਂ ਕਹਿੰਦੇ। ਦਾਲ ਪ੍ਰਸ਼ਾਦਾ ਛੋਲੇ, ਬਾਕੀ ਵੇਖਦੇ ਆ। ਉਹ ਉੱਧਰ ਤੁਰੇ ਫਿਰਦੇ ਜੇ। ਕੁਝ ਵਿਚਾਰ ਸਾਂਝੇ ਕਰੋ ਬਲੌਗ ਇਸ ਵਿੱਚ।
ਅੱਜ ਬਾਬਾ ਜੀ ਬੜਾ ਨਜ਼ਾਰਾ ਵਾ ਅੱਜ, ਵੇਖੋ ਸਾਧ ਸੰਗਤਾਂ ਦੀ, ਵੇਖੋ ਕਿਵੇਂ ਰੌਣਕਾਂ ਲੱਗੀਆਂ ਪਈਆਂ ਵਾ।
ਹਾਂਜੀ।
ਤੇ 50 ਬੱਸਾਂ ਭਰ ਕੇ ਲੈ ਕੇ ਆਏ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰੋਂ ਪੌਵੜ ਸਾਹਿਬ ਦੇ ਦਰਸ਼ਨ ਦਾਰੇ।
ਜੂਸ ਆ ਮਿਕਸ ਮਿਕਸ ਮਿਕਸ। ਕਹਿੰਦੇ ਕਿ ਗੋਭੀ ਵਾਲੇ ਨਾਲ ਸਾਰੋ, ਪਨੀਰ ਵਾਲਿਆਂ ਨੂੰ ਟਾਈਮ ਲੱਗਣਾ ਏ। ਇਹ ਸਿੱਧਾ ਕਹਿੰਦੇ ਪਨੀਰ ਵਾਲੇ ਨਹੀਂ ਹੈਗੇ, ਕਹਿੰਦੇ ਕਿ ਬਹੁਤ ਲੱਗੇ, ਬਹੁਤ ਹੀ ਜ਼ਿਆਦਾ ਲੰਗਰ ਲੱਗੇ ਹੋਏ ਆ ਸ਼ਹੀਦਾਂ ਸਾਹਿਬ। ਹੈਲੋ ਗਾਇਸ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ ਵਾਂ। ਤੇ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਹੋਣ ਤੇ ਸਾਨੂੰ ਵੀ ਸਾਰੇ ਪਰਿਵਾਰ ਨੂੰ। ਤੇ ਅੱਜ ਦਰਸ਼ਨ ਕਰਨ ਚੱਲੇ ਆ ਪੌਵੜ ਜਨਮ ਸਥਾਨ ਤੇ ਬਾਬਾ ਜੀ ਦੇ। ਅੱਜ ਦੇ ਦਿਨ ਬਹੁਤ ਹੀ ਸੰਗਤ ਆਉਂਦੀ ਆ, ਸ਼ਰਧਾ ਭਾਵਨਾ ਨਾਲ ਦਰਸ਼ਨ ਕਰਕੇ ਜਾਂਦੀ ਆ ਤੇ ਆਪਾਂ ਵੀ ਚੱਲੇ ਆ ਤੇ ਚੱਲਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ ਤੇ ਆਪਾਂ ਆਪ ਵੀ ਕਰਦੇ ਆ ਤੇ ਅੱਜ ਚੱਲਦੇ ਆ।
ਲੰਗਰ ਲੈ ਦੇਵੇ।
ਲੰਗਰ ਸੰਗਤ ਜੀ ਬਹੁਤ ਲੱਗੇ, ਬਹੁਤ ਹੀ ਜ਼ਿਆਦਾ ਲੰਗਰ ਲੱਗੇ ਹੋਏ ਆ ਸ਼ਹੀਦਾਂ ਸਾਹਿਬ। ਪੇਸਟਰੀ ਖਾਧੀ ਹੋਣੀ ਬਹੁਤ ਹੀ ਐਂਡ। ਦਲਵੀਰ, ਕਿੱਦਾਂ ਲੱਗੀ?
ਵਾਹ ਵਧੀਆ ਭਰਾ।
ਵਾਹ ਵਧੀਆ। ਤੇ ਇੱਧਰ ਆਪਣੇ ਨਾਲ ਸੂਰਜ ਭਾ ਵੀ ਹੈਗੇ ਨੇ। ਤੇ ਪੇਸਟਰੀ ਤੁਸੀਂ ਖਾਧੀ ਸੀ? ਇਹ ਲੈ ਕੇ ਆਏ ਸਾਨੂੰ, ਕਹਿੰਦੇ ਉੱਥੇ ਪੇਸਟਰੀ ਲੱਗਿਆ, ਉਹ ਖਵਾ ਕੇ ਲਿਆਉਂਦੇ।
ਪਿੰਕ, ਬਲੈਕ ਤੇ ਇੱਕ
ਬਲੈਕ ਨਹੀਂ, ਚਾਕਲੇਟ ਹੁੰਦੀ ਜੇ।
ਅਸੀਂ ਬਲੈਕ ਖਾਧੀ ਪਰ।
ਅੱਛਾ, ਪਿੰਕ ਬਲੈਕ। ਅੱਛਾ, ਜੂਸ ਵੀ ਆ ਗਿਆ ਰੇ। ਬਹੁਤ ਲੰਗਰ ਲੱਗੇ ਨੇ ਬਹੁਤ। ਲਾਈਨਾਂ ਲੱਗੀਆਂ ਲਾਈਨਾਂ। ਜੂਸ ਆ ਮਿਕਸ ਮਿਕਸ ਮਿਕਸ। ਚਲੋ ਵੇਖਦੇ ਹੁਣ ਕਿਵੇਂ ਦਾ ਹੈ।
ਪਕੌੜੇ ਚੱਲ ਰਹੇ ਨੇ ਪਨੀਰ ਦੇ, ਗੋਭੀ ਦੇ, ਉਧਰ ਪਿੱਛੇ ਸਾਰੇ।
ਆਲੂ ਦੇ ਵੀ ਗਏ।
ਆਲੂ ਦੇ?
ਹਾਂ।
ਉਹ ਆਲੂ ਕਿੱਥੇ ਜੇ?
ਆਲੂ ਵਾਲੇ ਗਏ ਲੈਣ।
ਅੱਛਾ, ਪਨੀਰ ਦੇ ਤੇ ਗੋਭੀ ਦੇ ਦੇਖਦੇ ਪਏ ਹਜੇ ਤੱਕ, ਆਲੂ ਦੇ ਫੇਰ ਵੇਖਦੇ ਆ।
ਟਾਈਮ ਲੱਗਣਾ।
ਕਹਿੰਦੇ ਕਿ ਗੋਭੀ ਵਾਲੇ ਨਾਲ ਸਾਰੋ, ਪਨੀਰ ਵਾਲਿਆਂ ਨੂੰ ਟਾਈਮ ਲੱਗਣਾ ਏ।
ਕਹਿੰਦੇ ਗੋਭੀ ਟਾਈਮ ਲੱਗਣਾ ਹੈਗਾ।
ਇਹ ਸਿੱਧਾ ਕਹਿੰਦੇ ਪਨੀਰ ਵਾਲੇ ਨਹੀਂ ਹੈਗੇ, ਕਹਿੰਦੇ ਟਾਈਮ ਲੱਗਣਾ ਏ।
ਇਹ 10-15 ਮਿੰਟ ਲੱਗਣੇ ਹਲੇ। ਮੈਰੀਨੇਟ ਹੁੰਦਾ ਪਿਆ।
ਕਹਿੰਦੇ ਉਹਨੇ ਦੇਰ ਇੰਨਾ ਸਾਰੋ ਗੋਭੀ ਵਾਲਿਆਂ ਨਾਲ। ਹੁਣ ਜਾਣੇ ਵੇ ਆਪਾਂ, ਸਾਰੀ ਸੰਗਤ ਪਿੱਛੇ ਬੈਠੀ ਆ ਤੇ ਇੱਧਰ। ਹਾਂਜੀ, ਬੋਲੀਏ ਕੁਝ, ਜਾ ਰਹੇ ਆ ਅੱਜ, ਕੁਝ ਵਿਚਾਰ ਸਾਂਝੇ ਕਰੋ ਨਾਲ ਆਪਣੇ।
ਵਿਚਾਰ ਹੈ ਨਹੀਂ ਆਪਣੇ ਕੋਲ।
ਵਿਚਾਰ ਨਹੀਂ ਹੈਗੇ। ਉਹ ਵੱਡੇ ਭਾਈ ਖਲੋਤੇ ਨੇ, ਦੱਸੋ ਕੁਝ।
ਜਿੱਥੇ ਪਕੌੜੇ ਪਨੀਰ ਦੇ ਲੱਭ ਗਏ ਮੈਨੂੰ ਦੱਸ ਦੀ।
ਹਾਂ, ਠੀਕ ਹੈ, ਤੁਹਾਨੂੰ ਦੱਸ ਦਾਂਗੇ। ਠੀਕ ਹੈ, ਡਨ ਹੋ ਗਿਆ, ਡਨ ਹੋ ਗਿਆ।
ਜਾਂ ਵੇਖ ਲਈ ਜੇ ਕੋਲਡ ਡਰਿੰਕ ਲੱਭ ਗਈ ਤੇ।
ਕੋਲਡ ਡਰਿੰਕ ਮੁਸ਼ਕਿਲ ਹੀ ਆ, ਮੁਸ਼ਕਿਲ ਹੀ ਆ, ਉਹ ਅਗਲੇ ਐਤਵਾਰ ਆ।
ਹੋਣੀ ਆ ਕੋਲਡ ਡਰਿੰਕ, ਕੋਲਡ ਡਰਿੰਕ ਹੋ ਗਈ ਆ। ਹਾਂ, ਨਹੀਂ ਐਸੇ ਹੱਥ ਵੀ ਗਈ ਆ।
ਅੱਛਾ, ਅੱਜ ਸੋਮਵਾਰ ਵੀਰ ਜੀ।
ਦੁੱਧ ਵੀ ਲੱਗਣਾ ਈ,
ਕੋਈ ਨੀ, ਦੁੱਧ ਤੇ ਵਾਧੂ।
ਦੁੱਧ ਦਾ ਦੀ। ਠੀਕ ਆ, ਹਾਂ ਠੀਕ ਆ।
ਠੀਕ ਆ, ਮੈਨੂੰ ਵੀ ਦੱਸ ਦਿਓ ਜਦੋਂ ਪਨੀਰ ਦੇ ਪਕੌੜੇ ਦੇਖ ਕੇ ਤੇ।
ਉਹ ਬਰਫੀ,
ਕਿਹੜੀ, ਖੋਏ ਵਾਲੀ?
ਹਾਂ ਖੋਏ ਵਾਲੀ।
ਹਾਏ, ਉਹ ਕਿੱਧਰ ਹੈਗਾ ਕੁਝ ਬਾਹਰ?
ਬਨਾਨਾ ਸ਼ੇਕ ਲੱਗਾ ਈ ਵੀਰੇ,
ਬਨਾਨਾ ਸ਼ੇਕ, ਸ਼ੁਕਰ ਆ ਗਿਆ ਕੁਝ। ਆ ਚਾਹ ਕਹਿੰਦੇ ਤੁਸੀਂ, ਆ ਚਾਹ ਕਹਿੰਦੇ ਤੁਸੀਂ, ਬਨਾਨਾ ਸ਼ੇਕ ਕਹਿੰਦੇ।
ਚਾਹ ਵੀ ਲੱਗੀ, ਬਨਾਨਾ ਸ਼ੇਕ ਵੀ ਲੱਗਾ ਵੀਰੇ।
ਹੁਣ ਦੋਵੇਂ ਮਿਕਸ ਪੀਵਾਂਗੇ, ਵੱਖੋ ਵੱਖ ਆ ਜਾਓ ਫਿਰ।
ਨਹੀਂ ਨਹੀਂ, ਵੱਖੋ ਵੱਖ।
ਆ ਗਏ, ਹੁਣ ਵੇਖਦੇ ਆ ਕੀ ਲੱਗਾ ਏ। ਆਦਤ ਹੋ ਗਈ ਅੱਜ ਉੱਪਰ ਬਿਠਾਉਣੀ ਪਈ ਆ। ਬਹੁਤ ਸੰਗਤ ਅੱਜ ਆ। ਬਾਕੀ ਆਹ ਵਾਲੀ ਬੱਸ ਚ, ਬਾਕੀ ਇੱਧਰ ਉੱਤੇ ਵੀ ਚੜੇ ਆ, ਉੱਧਰ ਉੱਤੇ ਨਹੀਂ ਹੈਗੇ। ਚੱਲੇ ਹੁਣ ਲੰਗਰ ਛਕਣ। ਉੱਚੀ ਬੋਲਿਓ ਜੇ।
ਪਹਿਲੇ ਤੰਬੂ ਦੇ ਵਿੱਚ ਹੈਗਾ ਚਾਹ ਪਕੌੜੇ, ਮਗਲੇ ਬੰਨੇ ਹੈਗਾ ਬਨਾਨਾ ਸ਼ੇਕ।
ਚਾਹ ਪਕੌੜੇ, ਬਨਾਨਾ ਸ਼ੇਕ।
ਠੀਕ ਆ, ਪਹਿਲਾਂ ਕੀ ਪੀਣਾ?
ਪਹਿਲਾਂ ਚਾਹ ਹੋ ਜੇ, ਚਾਹ ਹੋ ਜੇ।
ਚਾਹ ਪੀ ਲਈਏ, ਚਾਹ ਪੀ ਲਾਂਗੇ ਨਾ, ਫਿਰ ਟੇਸਟ ਉੱਪਰ ਦਾ ਬਨਾਨਾ ਸ਼ੇਕ ਦਾ ਰਹੇਗਾ।
ਹਾਂ, ਉਹ ਨਹੀਂ, ਪਹਿਲਾਂ ਆਪਾਂ ਚਾਹ ਪੀਵਾਂਗੇ, ਫਿਰ ਪਕੌੜੇ ਖਾਵਾਂਗੇ, ਫਿਰ ਬਨਾਨਾ ਸ਼ੇਕ ਪੀਵਾਂਗੇ।
ਏਦਾਂ ਕਰ ਲੈਂਦੇ,
ਹਾਂ, ਏਦਾਂ ਕਰ ਲੈਂਦੇ ਆ।
ਟੁੱਟ ਕੇ ਕਿਸੇ ਨੇ ਪੈਣਾ ਨਹੀਂ।
ਟੁੱਟ ਆ ਗੱਲ ਸੁਣ ਲਓ, ਟੁੱਟ ਕੇ ਕਿਸੇ ਨੇ ਨਹੀਂ ਪੈਣਾ,
ਕਿਸੇ ਨੇ ਨਹੀਂ ਪੈਣਾ।
ਕਿਸੇ ਨਹੀਂ ਮੈਂ ਟੁੱਟ ਕੇ
ਕਿਸੇ ਨੇ ਨਹੀਂ। ਸੁਣ ਲਓ, ਕਿਸੇ ਨੇ ਨਹੀਂ ਪੈਣਾ।
ਲਫਾਫਾ ਜੇਬ ਲੈ ਕੇ ਆਵੇ।
ਲਫਾਫੇ ਝੋਲੀਆਂ ਨਹੀਂ ਭਰਨੀਆਂ ਕਿਸੇ ਨੇ ਵੀ।
ਆਪਣੇ ਕੰਮ ਨਾ ਸੁਣਾਈ ਚੱਲ।
ਆ ਤੂੰ ਹੀ ਕਰਦਾ ਨਾ।
ਕੋਲ ਪਾ ਹੈਂ ਯਾਰ, ਪਤਾ ਕੀ ਗੱਲ, ਜੇ ਪਹਿਲਾਂ ਕਿਸੇ ਨੇ ਬਨਾਨਾ ਸ਼ੇਕ ਪੀ ਲੈਣਾ, ਫਿਰ ਰੋਟੀ ਕਿਸੇ ਨੇ ਨਹੀਂ ਖਾਣੀ ਗੀ।
ਇੱਧਰ ਸਟੋਲ ਤੇ ਇੱਕੋ ਹੀ ਲੱਗਾ ਵਾ, ਸਟੋਲ ਤੇ ਇੱਕੋ ਹੀ ਲੱਗਾ ਵਾ। ਦੱਸੋ। ਹਾਂ ਹਾਂ ਹਾਂ,
ਪਹਿਲਾਂ ਰੋਟੀ ਖਾਓ, ਫਿਰ ਬਨਾਨਾ ਸ਼ੇਕ ਪੀਓ।
ਨਹੀਂ, ਇਹ ਕੰਬੀਨੇਸ਼ਨ ਕੀ ਆ?
ਇਸ ਕਰਕੇ ਕੰਬੀਨੇਸ਼ਨ ਤਾਂ ਹੈ ਨਾ, ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ।
ਬਚ ਜੂਗੀ।
ਦਾਲ ਪ੍ਰਸ਼ਾਦਾ ਛੋਲੇ, ਬਾਕੀ ਵੇਖਦੇ ਆ। ਉਹ ਉੱਧਰ ਤੁਰੇ ਫਿਰਦੇ ਜੇ। ਹਾਂਜੀ ਦਾਦੂ ਜੀ, ਅੱਜ ਆਪਾਂ ਆਏ ਆ ਪੋਵਿੰਡ ਸਾਹਿਬ ਤੇ ਦੱਸੋ ਕੁਝ ਵਿਚਾਰ ਸਾਂਝੇ ਕਰੋ ਵਲੋਗ ਇਸ ਵਿੱਚ।
ਅੱਜ ਬਾਬਾ ਜੀ ਬੜਾ ਨਜ਼ਾਰਾ ਵਾ। ਅੱਜ ਵੇਖੋ ਸਾਧ ਸੰਗਤਾਂ ਦੀ ਵੇਖੋ ਕਿਵੇਂ ਰੌਣਕਾਂ ਲੱਗੀਆਂ ਪਈਆਂ ਵਾ।
ਹਾਂਜੀ।
ਤੇ 50 ਬੱਸਾਂ ਭਰ ਕੇ ਲੈ ਕੇ ਆਏ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰੋਂ ਪੋਵਣ ਸਾਹਿਬ ਦੇ ਦਰਸ਼ਨ ਦਾਰੇ ਸੰਗਤ ਨੂੰ ਕਰਾ ਰਹੇ ਆ। ਬੜਾ ਆਨੰਦ ਬੱਝਣ ਡਿਆ ਵਾ। ਸਾਧ ਸੰਗਤ ਅੱਗੇ ਇਹੋ ਹੀ ਬੇਨਤੀ ਹੈ ਕਿ ਵੀ ਹਰ ਸਾਲ ਇੱਥੇ ਆਇਆ ਕਰੋ, ਕੋਈ ਬੱਸਾਂ ਦਾ ਅਰੇਂਜਮੈਂਟ ਆਪਣੇ ਕੋਲ ਵਾਧੂ ਆ। ਬਾਬਾ ਜੀ ਨੇ ਇੰਨੀਆਂ ਕੁ ਬੱਸਾਂ ਸਾਨੂੰ ਦੇ ਦਿੱਤੀਆਂ ਵੀ ਸੰਗਤ ਦੇ ਦਰਸ਼ਨ ਦਿਦਾਰੇ ਰੱਜ ਕੇ ਕਰਵਾਈ ਦੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਉਹ ਸਵੇਰ ਦੀਆਂ ਚੱਲ ਗਈਆਂ ਹੋਈਆਂ ਬੱਸਾਂ?
ਸਵੇਰ ਦੀਆਂ ਚੱਲ ਗਈਆਂ।
ਅੱਛਾ, ਠੀਕ ਹੈ।
ਡੱਬੀ ਜੀ ਵਾਲਾ ਹੈ, ਡੱਬੀ ਜੀ ਵਾਲਾ ਪਾਣੀ ਦੇ।
ਤੁਸੀਂ ਵੀ ਦੱਸੋ ਕੁਝ ਨਾਲ।
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਾਧ ਸੰਗਤ ਜੀ, ਅਗਲੇ ਐਤਵਾਰ ਨਗਰ ਕੀਰਤਨ ਆ, ਹੁੰਮ ਹੁਮਾ ਕੇ ਪੁੱਜੋ, ਹੁੰਮ ਹੁਮਾ ਕੇ ਪੁੱਜੋ, ਨਗਰ ਕੀਰਤਨ ਦੀ ਰੌਣਕ ਵਧਾਓ।
ਫਤਿਹ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸਾਧ ਸੰਗਤ ਜੀ, ਸਾਰੇ ਪੰਜਾਬ ਨੂੰ, ਸਾਰੇ ਦੇਸ਼ ਨੂੰ ਵਧਾਈਆਂ ਹੋਣ ਗੁਰੂ ਆਪਣਾ ਬਾਬੇ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ। ਤੇ ਬੜੀਆਂ ਰੌਣਕਾਂ ਨੇ, ਪਟਿਆਲੇ ਵਾਲੇ ਸਭ ਆ ਜਾਓ।
ਹਾਂਜੀ।
ਸਭ ਦੁਨੀਆ ਆ ਜਾਓ, ਬੜੀਆਂ ਰੌਣਕਾਂ ਨੇ, ਖੁਸ਼ੀਆਂ ਮਾਣੋ, ਆਨੰਦ ਕਰੋ, ਖਾਓ ਪੀਓ, ਆਨੰਦ 'ਚ ਰਹੋ।
ਹਾਂਜੀ।
ਬਾਬੇ ਮਿਹਰ ਕਰਨਗੇ।
ਚੱਲੇ ਆਂ ਅਸੀਂ ਪੋਵਿੰਡ ਸਾਹਿਬ ਨੂੰ ਵਾਪਸ ਫੇਰ ਉੱਧਰ ਹੀ, ਤੇ ਲੰਗਰ ਪ੍ਰਸ਼ਾਦਾ ਛਕ ਕੇ ਤੇ ਆਪਾਂ ਹੁਣ ਵਾਪਸ ਕਹਿੰਦੇ ਆ, ਉਹ ਚੱਲੇ ਆ ਹੁਣ ਪੋਵਿੰਡ ਸਾਹਿਬ ਵੱਲ ਨੂੰ ਤੇ ਚੱਲਦੇ ਆ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਆ। ਵੀ ਬੱਸ ਆਪਣੀ ਹੈ ਤੇ ਇੱਧਰ ਵੀ, ਇੱਧਰ ਇਹ ਪੂਰੀ ਫੁੱਲ ਹੋਈ ਪਈ ਹੈ, ਇਹ ਵੀ ਪੂਰੀ ਫੁੱਲ ਹੋਈ ਪਈ ਹੈ ਬੱਸ।
ਉਧਰ ਲੰਗਰ ਬਣਦਾ ਪਿਆ।
ਹਾਂ, ਉੱਧਰ ਲੰਗਰ ਬਣ ਰਿਹਾ ਏ ਤੇ ਇੱਧਰ ਛਕਾਇਆ ਜਾ ਰਿਹਾ ਏ। ਤੇ ਬਾਕੀ ਪਹੁੰਚ ਗਏ ਆ ਹੁਣ ਆਪਾਂ ਪੋਵਿੰਡ ਸਾਹਿਬ। ਬੱਸ ਲਾਈ ਆ ਹੁਣ ਇੱਟਾਂ ਦੇ ਭੱਠੇ ਤੇ, ਉਹਦੇ ਭੱਠਾ ਬੱਸ ਲੱਗ ਰਹੀ ਹੈ। ਹਾਂਜੀ, ਦੱਸੋ।
ਉਹ ਕੀ ਦੱਸੀਏ ਯਾਰ?
ਪੱਗ ਟੈਟ ਅੱਜ?
ਮੇਰੀ ਟੈਟ, ਆਪਣੀ ਸੰਭਾਲ ਕੇ ਰੱਖ।
ਟੋਫੀਆਂ, ਟੋਫੀਆਂ।
ਚਲੋ।
ਟੋਫੀਆਂ ਆ ਗਈਆਂ, ਲੰਗਰ ਲੱਗਣ ਲੱਗਾ ਹੈ। ਆਹ ਬੋਰਾ ਇੱਕ ਇੱਧਰ, ਇਹਦੇ ਵਿੱਚ ਵੀ ਟੋਫੀਆਂ ਵਾ, ਟੋਫੀਆਂ ਵਿੱਚ ਚੋਕਲੇਟਾਂ ਵਾ। ਚਲੋ।
ਵੰਡ ਲਈ, ਫੜ ਲੈ ਦੋ ਤਿੰਨ ਟੋਫੀਆਂ। ਵੰਡ ਲਈਏ, ਫੜ ਲੈ ਟੋਫੀਆਂ। ਦੇਖੋ ਜੀ, ਮੰਗ ਪਾਉਣ ਵਾਲੇ ਪਹਿਲਾਂ ਆ ਗਏ ਵੀਡੀਓ।
ਬਹੁਤਾ ਨਹੀਂ ਬੋਲਣਾ।
Wow, wow, wow.
ਆਪਣਾ ਇਹ ਡੱਬੇ ਵੰਡੀ ਆ ਯਾਰ।
ਹੋ ਜਾ।
ਇਹ ਵੰਡਣੇ ਕਹਿੰਦੇ ਮੈਂ ਤੈਨੂੰ ਥੋੜੀ ਭੁੱਖ ਮੰਗਾ ਲੈਣੀ। ਫੜ ਇੱਕ ਤੇਰਾ ਹੀ।
ਆਪਣੇ ਵਰਗੇ ਸਮਝੇ ਸਾਰੇ।
ਚਲਾ ਵਰਤਾਈਏ। ਓਏ ਆ।
2 ਮਿੰਟ ਬਾਅਦ ਲੱਭਣਾ ਨਹੀਂ ਤੇਰੇ ਵਰਗੇ ਹਰ ਚ।
ਡੱਬਾ ਬਣਾ ਵਾਲ ਲੋ।
ਫਰੂਟ ਚਾਟ ਪਾਉਣ ਨੂੰ।
ਇੱਧਰ ਕਹਿੰਦੇ ਭੀੜ ਪੈ ਗਈ ਹੈ, ਟੋਫੀਆਂ ਟੋਫੀਆਂ ਹੋ ਗਈਆਂ ਨੇ ਉੱਧਰ ਤੇ ਪੂਰੀ ਖਲਾਰਾ ਪੈ ਗਿਆ ਹੈ।
ਉਹ ਮੈਂ ਲਿਫਾਫੇ 'ਚ ਪਾਈ ਜਾਵਾਂ ਇਹ 'ਚ? ਹਾਂ, ਇਹ 'ਚ ਪਾਈ ਜਾਵਾਂ।
ਇਹ ਚੌਂਕੜਾ ਮਾਰ ਲਿਆ। ਟੋਫੀਆਂ ਟੋਫੀਆਂ ਹੋ ਗਈਆਂ ਕਹਿੰਦੇ।
ਮਿਕਸ ਕਰ ਲੈ ਫਿਰ।
ਬੱਲੇ।
ਲਓ। ਆ ਵੀ ਜੀ।
ਮਿਸਕਸ ਹੋ ਗਿਆ, ਮਿਸਕਸ।
ਡੱਬੇ।
ਮਿਸਕਸ ਹੋ ਗਈਆਂ।
ਮਿਕਸ ਹੋ ਗਿਆ। ਬਸ।
ਹਾਂਜੀ, ਦੇਖੋ ਜੀ ਕਿੰਨਾ ਰੌਣਕ ਮੇਲਾ ਲੱਗਾ ਹੈ, ਕਿੰਨੀ ਸੰਗਤ ਆਈ ਹੋਈ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਤੇ ਪਹੁੰਚ ਸਾਹਿਬ ਦੇ ਕਿੰਨੀ ਕਿੰਨੀ ਸੰਗਤ ਆਈ ਹੋਈ ਆ।
ਜਨਮ ਸਥਾਨ ਤੇ।
ਵੇਖੋ, ਫੁੱਲ ਨਜ਼ਾਰੇ ਨੇ।
ਝੂਟੇ ਵੀ ਲੱਗੇ ਆ ਸਾਹਮਣੇ, ਦੇਖ ਸਕਦੇ ਤੁਸੀਂ।
ਜੇ ਮੌਕਾ ਮਿਲਿਆ ਤੇ ਝੂਲੇ ਵੀ ਝੂਟੇ ਲਵਾਂਗੇ, ਜੇ ਮੌਕਾ ਮਿਲਿਆ ਤੇ।
ਮੌਕਾ ਵੀ ਲੈ ਲਾਂਗੇ। ਇਹਦੇ ਵਿੱਚ ਝੂਟੇ 'ਚ ਵੀ ਮੌਕਾ ਆਇਆ ਯਾਰ, ਤੂੰ ਇੱਥੇ।
ਟਾਈਮ ਮਿਲਿਆ ਤਾਂ ਹੀ ਹੈ ਨਾ।
ਅੱਛਾ।
ਰੋਜ਼ ਲੈ ਲੇਗਾ।
ਨਹੀਂ, ਇੱਥੇ ਤੂੰ ਬੀਜੀ ਆ ਬਹੁਤ। ਸੰਗਤ ਵੇਖੋ ਬਹੁਤ ਹੀ ਜ਼ਿਆਦਾ ਹੈ ਤੇ ਪੂਰਾ ਰੌਣਕ ਮੇਲਾ ਲੱਗਾ ਹੈ। ਚੱਲੇ ਆ ਹੁਣ ਅੰਦਰ ਤੇ ਅੰਦਰ ਜਾ ਕੇ ਤੁਹਾਨੂੰ ਵੀ ਦਰਸ਼ਨ ਕਰਾਨੇ ਆ ਤੇ ਆਪਾਂ ਵੀ ਕਰਦੇ ਆ। ਉੱਧਰ ਵੀ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਜ਼ਿਆਦਾ ਸੰਗਤ ਆ। ਤੇ ਬਾਕੀ ਤੁਸੀਂ ਇੱਧਰ ਵੀ ਆ ਵੀ ਟੋਫੀਆਂ, ਹਾਂਜੀ, ਇਹ ਲੰਗਰ ਵਰਤਾਉਣਾ ਹੈ, ਲੰਗਰ ਟੋਫੀਆਂ ਦਾ। ਉੱਧਰ ਚੋਕਲੇਟਾਂ ਵੀ ਹੈਗੀਆਂ ਨੇ। ਹੋਰ ਕੁਝ ਕਹਿਣਾ ਚਾਹੋਗੇ? ਸੰਗਤ ਬਹੁਤ ਹੀ ਜ਼ਿਆਦਾ ਹੈ ਇੱਥੇ ਤੇ ਅੰਦਰ ਚੱਲਦੇ ਆ ਹੁਣ। ਵਾਹਿਗੁਰੂ, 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 ਵਾਹਿਗੁਰੂ।
ਆ ਗਿਆ ਇੱਧਰ।
ਦੇਖੋ ਜੀ ਕਿੰਨਾ ਰੌਣਕ ਮੇਲਾ ਹੈਗਾ।
ਸੰਗਤ ਵੇਖ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਹੈ। ਕਿੰਨੀ ਭੀੜ ਲੱਗੀ ਹੋਈ ਹੈ।
ਗੁਰੂ ਤੇ ਮਾਣ ਰੱਖ ਕੇ ਕਹਿ ਦਿੱਤਾ ਬਹੁਤ, ਜਿਹਨੂੰ ਵੀ ਵਿਸ਼ਵਾਸ ਹੈ। ਇੱਕ ਬੇਨਤੀ ਮੈਂ ਹੋਰ ਕਰਾਂਗਾ, ਅੱਜ ਵੀ ਵੱਧ ਤੋਂ ਵੱਧ ਬਾਣੀ ਪੜ੍ਹੋ ਤੇ ਵਿਸ਼ਵਾਸ ਕਰੋ। ਬਾਣੀ
ਜਲੇਬੀਆਂ, ਚਾਹ।
ਚਲੋ ਜੀ, ਵਰਤਾਉਣ ਲੱਗੇ ਨੇ ਜੋ ਪ੍ਰਸ਼ਾਦ ਲੈ ਕੇ ਆਏ ਸੀ ਆਪਾਂ, ਵਰਤਾਉਣ ਲੱਗੇ।
ਟੌਫੀਆਂ ਦਾ।
ਟੌਫੀਆਂ ਦਾ, ਚੋਕਲੇਟਾਂ ਦਾ।
ਇਹ ਪ੍ਰਸ਼ਾਦ ਦੇ ਤੌਰ
ਦੇਖੋ ਜੀ, ਸੰਗਤ ਕੀਤੀ ਹੌਲੀ ਹੌਲੀ ਸੰਗਤ ਨੇ ਆਉਣਾ ਸ਼ੁਰੂ ਕਰ ਦਿੱਤਾ ਜੀ।
ਨਿਆਣਿਆਂ ਨੂੰ ਜ਼ਿਆਦਾ।
ਹਾਂਜੀ। ਬੋਲੋ ਕੁਝ।
ਹਲੇ ਨਹੀਂ ਕੁਛ, ਸੌਰੀ।
ਹਾਂਜੀ।
ਹਲੇ ਨਹੀਂ ਬੋਲ ਸਕਦਾ ਮੈਂ, ਸੌਰੀ।
ਸੌਰੀ, ਕੋਈ ਨਹੀਂ। ਸੰਗਤ ਉਧਰ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਜ਼ਿਆਦਾ ਸੰਗਤ ਹੈਗੀ ਹੈ। ਤੇ ਅੰਦਰ ਦੇ ਵੀ ਤੁਹਾਨੂੰ ਦਰਸ਼ਨ ਕਰਾਨੇ ਆ।
ਦੇਖਾ ਟੌਫੀ ਵਰਤਾਉਂਦੇ ਨੇ।
ਵਾਹਿਗੁਰੂ ਜੀ, ਪਿੰਡ ਚੁੰਗਾ ਤੋਂ ਬੀਬੀ ਜਸਬੀਰ ਕੌਰ, ਜਿੱਥੇ ਆਵਾਜ਼ ਨੂੰ ਸੁਣਦੀ ਆ, ਗੜ੍ਹੀ ਘਰ ਨੇੜੇ ਪਹੁੰਚੋ। ਪਿੰਡ ਚੁੰਗਾ ਤੋਂ ਬੀਬੀ ਜਸਬੀਰ ਕੌਰ ਜੀ, ਜਿੱਥੇ ਆਵਾਜ਼ ਨੂੰ ਸੁਣਦੀ ਆ, ਗੜ੍ਹੀ ਘਰ ਦੇ ਨੇੜੇ ਪਹੁੰਚੋ।
ਓਏ, ਮੇਰਾ ਅੰਗੂਠਾ ਫਸ ਗਿਆ ਜੋ। ਸਾਡੇ ਸਹੀ। ਉਹ ਕੋ ਟੌਫੀਆਂ ਵੰਡਣ ਦੇ।
ਕਿਉਂ ਟੁੱਟੀਆਂ ਨੇ ਡੋਰਾਂ ਸਿਖਰੀ ਚੜ੍ਹ ਕੇ ਵੇ, ਅੱਗ ਦਾ ਦਰਿਆ ਪਾਰ ਲੰਘਾ ਦੇ ਫੜ ਕੇ ਵੇ। ਮੈਂ ਬੋਲ ਕੇ ਜ਼ੁਬਾਨੋਂ ਦੱਸਾਂ ਕੀ ਰੱਬ ਨੂੰ, ਮੈਂ ਬੋਲ ਕੇ ਜ਼ੁਬਾਨੋਂ ਦੱਸਾਂ ਕੀ ਰੱਬ ਨੂੰ, ਉਹਨੂੰ ਸਭ ਪਤਾ ਮੈਨੂੰ ਕੀ ਚਾਹੀਦਾ। ਜੋ ਅੱਖਾਂ ਵਿੱਚੋਂ ਪੜ੍ਹ ਲੇ ਸਵਾਲ ਦਿਲ ਦੇ, ਉਹਦੇ ਕੋਲੋਂ ਕਦੇ ਕੁਝ ਨਹੀਂ ਲੁਕਾਈਦਾ। ਜੋ ਅੱਖਾਂ ਵਿੱਚੋਂ ਪੜ੍ਹ ਲੇ ਸਵਾਲ ਦਿਲ ਦੇ, ਉਹਦੇ ਕੋਲੋਂ ਕਦੇ ਕੁਝ ਨਹੀਂ ਲੁਕਾਈਦਾ। ਮੈਂ ਬੋਲ ਕੇ ਜ਼ੁਬਾਨੋਂ।
ਭੀੜ ਚੈੱਕ ਕਰੋ ਤੁਸੀਂ ਤੇ ਫੋਨ ਦੀ ਮੇਰੇ ਬੈਟਰੀ ਵੀ ਖਤਮ ਹੋ ਗਈ ਹੈ, ਬਸ ਡੈੱਡ ਹੋ ਗਈ ਹੈ। ਤੇ ਇਹ ਲਾਸਟ ਕਲਿੱਪ ਹੈ, ਬਾਕੀ ਹੁਣ ਵੇਖਦੇ ਆਂ ਅੱਗੇ ਅੱਗੇ ਬਣਦੀ ਹੈ ਕਲਿੱਪ ਕਿ ਨਹੀਂ ਬਣਦੀ।
ਪਲੀਜ਼ ਮੇਰੇ ਭਰਾ ਨੂੰ ਯਾਰ ਸਬਸਕ੍ਰਾਈਬ ਕਰ ਲਿਓ।
ਕਰ ਲਿਓ ਜ਼ਰੂਰ, ਜ਼ਰੂਰ।
ਸ਼ੇਅਰ ਕਰਿਓ, ਲਾਈਕ ਕਰਿਓ।
ਪਲੀਜ਼ ਸੁਣ ਲਿਓ, ਸੁਣ ਲਿਓ, ਸੁਣ ਲਿਓ, ਪਲੀਜ਼ ਕਰ ਲਿਓ ਸਬਸਕ੍ਰਾਈਬ ਤੇ ਮਿਲਦੇ ਆ ਅੱਗੇ।
ਚਲੋ ਬਾਏ ਬਾਏ, thank you.
ਕੀ ਕੀ ਲਿਖਿਆ ਉੱਥੇ?
ਉਹ ਹੈਗਾ ਪਨੀਰ ਰੋਲ ਲੰਗਰ ਲੱਗਾ ਈ ਉੱਥੇ, ਉਹ ਲੰਗਰ।
ਪਨੀਰ ਰੋਲ ਲੰਗਰ। ਚੱਲੀਏ?
ਜਾਣਾ ਪੈਣਾ।
ਜਾਣਾ ਪੈਣਾ, ਪਨੀਰ ਜਿੱਥੇ ਲੱਗਾ ਵਾ। ਚਲੋ ਫਿਰ ਚੱਲੀਏ। ਇੱਧਰ ਪਾਣੀ ਪੀ ਰਿਹਾ ਜਾ ਰਿਹਾ ਹੈ ਜਲ। ਤੁਸੀਂ ਜਲ ਹੀ ਪੀ ਜਾਓ ਬਸ, ਹੋਰ ਨਾ ਕੁਝ ਖਾਇਓ। ਇਹ ਆ ਕਹਿੰਦੇ ਘਟਾਉਣਾ ਹੈ, ਤਾਂ ਨਹੀਂ ਖਾਂਦੇ।
ਅਸੀਸ ਦਿਓ ਸਾਧ ਸੰਗਤ, ਅਸੀਂ ਇਕੱਲੇ ਕਹਿਣ ਜੋਗੇ ਨਾ ਰਹਿ ਜਾਈਏ। ਅੱਜ ਕੌਮ ਨੇ ਪ੍ਰਚਾਰ
ਚੱਲੀਏ ਆਪਾਂ ਫਿਰ ਲੰਗਰ ਵੱਲ?
ਹਾਂ, ਜਾਣਾ ਪੈਣਾ।
ਚਲੋ ਚਲੋ, ਜਾਣਾ ਪੈਣਾ ਫਿਰ। ਹੁਣ ਘਰੇ ਚੱਲੇ ਆਪਾਂ, ਦਰਸ਼ਨ ਕਰ ਰਹੇ ਆ। ਜਾਮ ਲੱਗਾ ਹੋਇਆ ਬਾਹਰ ਤੇ ਗੱਡੀ ਰੁਕੀ ਹੈ। ਹਾਂ, ਘਰੇ ਚੱਲੇ ਆ ਹੁਣ, ਜਾਮ ਲੱਗਾ ਪਿੱਛੇ ਵੀ ਤੇ ਰੁਕੇ ਆ। ਇਹ ਜਾਮ ਕਢਾਉਣ ਚੱਲੇ ਜੇ ਹੁਣ?
ਜਾਮ ਕਢਾਉਣ ਚੱਲੇ, ਨਾਲੇ ਜੈਕਟਾਂ ਜੁਕਟਾਂ ਪਾ ਲਈਆਂ।
ਹਾਂ, ਠੀਕ ਆ। ਖਲਾਰਤਾ ਵਾ ਤੇ ਹੁਣ ਕੁਝ ਕਹਿਣਾ ਚਾਹੋਗੇ ਸੂਰਜ ਭਾ? ਹੈਂ?
ਥਕਾਵਟ ਹੋ ਗਈ ਹੁਣ।
ਹੈਂ?
ਥਕਾਵਟ ਹੋ ਗਈ ਹੁਣ।
ਕਿਸ ਤਰ੍ਹਾਂ ਹੋ ਗਈ ਆ?
ਥਕਾਵਟ ਹੋ ਗਈ, ਪਕੌੜੇ ਪਕੌੜੇ ਖਾ ਲਏ ਆ, ਪਨੀਰ ਦੇ ਪਕੌੜੇ ਵੀ ਖਾ ਲਏ ਸੀ ਆਪਾਂ। ਫਰੂਟ ਚਾਟ ਵੀ ਲੱਗਾ ਸੀ ਬਾਬੇ।
ਫਰੂਟ ਚਾਟ ਮੈਂ ਨਹੀਂ ਖਾਧਾ।
ਤੈਨੂੰ ਨਹੀਂ ਖਾਧਾ?
ਹਾਂ।
ਓਹੋ, ਫਰੂਟ ਚਾਟ ਐਂਡ ਹੈਗਾ ਸੀ ਵੈਸੇ।
ਹਾਂ।
ਉਹ ਤੇ ਵਾਧੂ। ਤੂੰ ਕਿੱਥੇ ਗਿਆ ਹਾਂ?
ਮੈਂ ਬੱਸ 'ਚ ਆ ਗਿਆ, ਸੋ ਗਿਆ ਹਾਂ। ਨੀਂਦ ਆਈ ਮੈਨੂੰ।
ਨੀਂਦ ਆ ਗਿਆ, ਫਿਰ ਉਹ ਪਿੱਛੇ ਰਹਿ ਗਿਆ। ਹਾਂ। ਅਗਲੇ ਸਾਲ ਖਵਾ ਦਾਂਗੇ ਤੈਨੂੰ।
ਮੈਂ ਸੁਣਿਆ ਡਰੈਗਨ ਵੀ ਹੈਗਾ ਸੀ ਵਿੱਚ।
ਡਰੈਗਨ ਹੈਗਾ ਸੀ, ਕੀਵੀ ਹੈਗਾ ਸੀ, ਪਾਈਨਐਪਲ।
ਹਾਏ, ਤੁਸੀਂ ਮੂੰਹ 'ਚ ਪਾਣੀ ਲਿਆਉਂਦੇ ਜਿਹੜੇ ਵੇਖਣ ਡਏ ਆ।
ਹੋਰ ਤਿੰਨ ਵੈਰਾਈਟੀਆਂ ਹੋਰ ਹੈਗੀਆਂ।
ਅੱਛਾ, ਇਹ ਨਜ਼ਾਰਾ ਬਣ ਗਿਆ ਨਾ ਫਿਰ?
ਨਜ਼ਾਰਾ ਵੱਜ ਗਿਆ ਪੂਰਾ।
ਪੂਰਾ। ਇੱਧਰ ਚਾਰਜ ਲੱਗਾ ਹੋਇਆ ਫੋਨ ਨਾਲ ਫੋਨ। ਤੇ ਘਰੇ ਜਾਂਦੇ ਪਏ ਆ ਤੇ ਆਹੀ ਸੀ ਅੱਜ ਦਾ ਵਲੋਗ। ਅਸਤਵਾਰੀ ਚਲਾਉਣ ਲੱਗੇ ਨੇ ਹੁਣ।
ਸਤਿ ਸ੍ਰੀ ਅਕਾਲ। ਸਮਾਪਤ। ਸ਼ੂਟ ਚਲਾਣ ਲੱਗੇ ਨੇ ਹੁਣ। ਹਾਂਜੀ। ਕੰਨ ਬੋਲੇ ਕਰ ਦਿੰਦਾ ਬੰਬ।
ਚਲਾ ਕੇ ਕੰਮ ਨਿਬੇੜ ਇਹਨਾਂ ਨੂੰ। ਓਏ, ਆ ਫਟਿਆ ਆ ਵਾ।
ਇਹਨੂੰ ਟਿੱਕੀ ਕਿਉਂ ਕਹਿੰਦੇ ਪਾਪਾ? ਹੈਂ? ਨਹੀਂ, ਵੈਸੇ ਟਿੱਕੀ ਕਹਿੰਦੇ ਕਿਉਂ ਆ?
ਟਿੱਕੀ ਇਹਦੇ ਚ ਬੰਬ, ਛਿੱਕੇ, ਛਿੱਕੇ, ਪਤਾ ਨਹੀਂ ਕੀ ਕੀ ਪੈਂਦਾ।
ਟਿੱਕੀ ਦੇ ਨਾਲ ਇਹ ਲੱਗਦੀ ਨਹੀਂ ਆ। ਟਿੱਕੀ ਗੋਲ।
ਅਮੂਲ ਦੀ ਮੱਖਣ ਦੀ ਟਿੱਕੀ ਹੈ। ਚਲੋ ਲਾਓ ਥੱਲੇ ਅੱਗੇ।
ਅੱਛਾ।
ਇੱਧਰ। ਨੁੱਕਰਾਂ ਚਲਾਈ। ਫੇਰ ਬੰਦ ਕਰਤਾ। ਇਹਨਾਂ ਨੂੰ ਕਿੰਨੇ ਚਲਾਉਣਾ?
ਆ ਇੰਨਾ ਕਰ ਲਾ।
ਲੈਟਰ ਵੈਸੇ ਚੱਲਣ ਡਿਆ ਸੀ, ਲੈਟਰ ਨਾਲ
ਥੱਲੇ ਬਹਿ ਗیا।
ਦਾਦਾ ਦਾ ਛੱਡੋ। ਦਾਦਾ ਦਾ ਛੱਡੋ।
ਉਧਰ ਉਹਨੂੰ ਵੀ ਲੱਗ ਗਈ ਏ। ਆ ਗਿਆ ਜੇ। ਆ ਗਏ ਦੂਜੇ।
ਸਿੱਧਾ, ਸਿੱਧਾ, ਸਿੱਧਾ।
Bye bye.
Bye bye. ਮੇਰੇ ਕੋਲ ਉੱਡਿਆ ਹੀ ਨਹੀਂ। ਤੂੰ ਛੱਡਿਆ ਹੀ ਨਹੀਂ ਸਹੀ ਤੇ।
इसको भी बाय बाय। ਪੂਰਾ ਕੱਟ ਮਾਰ ਕੇ ਗਿਆ ਕੋਠੇ ਨਾਲ।
ਦੋ ਬਰਾਬਰ ਹੀ ਏ।
ਹੋਰ ਗਿਆ ਜੀ, ਆ ਵੀ ਚੱਲਾ ਜੀ।
ਉਹ ਤੇਰੇ ਵੀ ਜ਼ਿਆਦਾ ਲੱਗੀ ਗਈ ਹੈ ਨਾ ਉਹ। ਮੈਨੂੰ ਲੱਗਦਾ ਟਿਕਣਾ ਨਹੀਂ ਹਵਾ ਦੇ ਨਾਲ, ਸੜ ਜਾਣਾ ਕੱਪੜਾ। ਉਹ ਪਰੇ ਨੂੰ ਚਲੇ ਗਿਆ ਉਹਦਾ।
ਆ ਗਿਆ ਏ।
ਨਹੀਂ, ਨਹੀਂ ਘੁੰਮਣਾ, ਮੈਨੂੰ ਲੱਗਦਾ ਇੱਧਰ ਨੂੰ ਹੀ ਆਏਗਾ।
ਇਹ ਉੱਧਰ ਹੀ ਗਿਆ।
ਉਧਰ ਨੂੰ ਚਲਾ ਗਿਆ ਪਰੇ ਨੂੰ।
ਜਿੱਧਰ ਨੂੰ ਹਵਾ ਉੱਧਰ ਜਾਣਾ।
ਹੋ ਗਿਆ, ਉਹ ਵਾਪਸ ਆ ਗਿਆ।
ਨਹੀਂ।
ਉਹ ਵੀ ਆ ਗਿਆ।
ਆਹੋ, ਉਧਰੋਂ ਹਵਾ ਜਿੱਧਰ ਨੂੰ ਘੁੰਮਦੀ,
ਉਧਰੋਂ ਘੁੰਮ ਕੇ ਆਇਆ।
ਉਲਟ ਪੁਲਟ।
ਆ ਵੀ ਭਾਵੇਂ ਆ ਜਾਏ ਜਿਹੜਾ ਹੁਣ ਛੱਡਿਆ।
ਲੱਗ ਗਿਆ ਥੱਲੇ ਵੀ ਹਵਾ।
ਤੇਰੇ ਪਿੱਛੇ ਕੀ?
ਲੋੜਵੰਦਾਂ ਨੂੰ ਵੀ ਗੱਫੇ ਨਹੀਂ ਓ ਘਾਟ ਮਾਰਦਾ, ਲੋਹਾ ਸਰਬ ਗੁੱਟਾਂ ਦੇ ਉੱਤੋਂ ਲਾਟ ਮਾਰਦਾ। ਉਹ ਧੰਨ ਬਾਬਾ ਲੜਿਆ ਜੋ ਬਿਨਾਂ ਸੀਸ ਤੋਂ, ਖੰਡੇ ਦੀ ਘੁਮਾ ਕੇ ਐਦਾਂ ਫਾਟ ਮਾਰਦਾ।